ਅਮਰੀਕਾ ਤੋਂ ਡਿਪੋਰਟ ਹੋਇਆ ਪੰਜਾਬੀ ਨੌਜਵਾਨ, ਪਰਿਵਾਰ ਗਹਿਰੇ ਸਦਮੇ 'ਚ। ਪਿੰਡ ਕੰਸਾਮਪੁਰ ਬਾਲਾਕ, ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਦਾ ਨੌਜਵਾਨ, ਜੋ ਕੁਝ ਸਮਾਂ ਪਹਿਲਾਂ ਅਮਰੀਕਾ ਗਿਆ ਸੀ, ਅਫਸੋਸਜਨਕ ਤਰੀਕੇ ਨਾਲ ਡਿਪੋਰਟ ਹੋ ਕੇ ਵਾਪਸ ਪਹੁੰਚਿਆ। ਪ੍ਰਵਾਸੀ ਸੁਪਨੇ ਟੁੱਟਣ ਕਾਰਨ ਪਰਿਵਾਰ ਗਹਿਰੇ ਸਦਮੇ 'ਚ, ਮਾਲੀ ਹਾਲਾਤ ਵੀ ਹੋਏ ਖਰਾਬ। ਪਰਿਵਾਰ ਵੱਲੋਂ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਬੇਨਤੀ, ਸਾਡੀ ਮਾਲੀ ਸਹਾਇਤਾ ਕੀਤੀ ਜਾਵੇ। ਨੌਜਵਾਨਾਂ ਦੀ ਵਿਦੇਸ਼ ਜਾਣ ਦੀ ਲਹਿਰ, ਪਰ ਵਾਪਸੀ ਦੀ ਦਰਦਨਾਕ ਹਕੀਕਤ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਨੌਜਵਾਨਾਂ ਦੀ ਸਹਾਇਤਾ ਕਰੇ ਅਤੇ ਉਹਨਾਂ ਨੂੰ ਪੰਜਾਬ 'ਚ ਹੀ ਰੁਜ਼ਗਾਰ ਦੇਣ ਲਈ ਯਤਨ ਕਰੇ। ਪਰਿਵਾਰ।
ਹਰਪ੍ਰੀਤ ਸਿੰਘ ਜੋ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਆ ਰਿਹਾ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਟੀਮ ਪੱਤਰਕਾਰਾਂ ਦੀ ਪਹੁੰਚੀ ਆ। ਇਸ ਤਰ੍ਹਾਂ ਉਹਨਾਂ ਨੇ ਉਧਾਰ ਚੁੱਕ ਕੇ ਪੈਸੇ ਆਪਣੇ ਬੱਚੇ ਨੂੰ ਭੇਜਿਆ ਸੀਗਾ, ਪਰ ਅੱਜ ਉਹ ਪਰਿਵਾਰ ਰੋ ਰਿਹਾ ਭੁੱਬਾਂ ਮਾਰ ਮਾਰ ਕੇ ਕਿ ਉਹਨਾਂ ਦਾ ਬੱਚਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਉੱਥੋਂ ਦੀ ਸਰਕਾਰਾਂ ਨੇ ਡਿਪੋਰਟ ਕਰਕੇ ਉਸ ਬੱਚੇ ਨੂੰ ਵਾਪਸ ਕਰ ਘੱਲ ਕਰ ਦਿੱਤਾ ਪੰਜਾਬ ਦੇ ਵਿੱਚ। ਅੱਜ ਉਹ ਬੱਚਾ ਆ ਰਿਹਾ। ਉਹਨਾਂ ਦੇ ਪਰਿਵਾਰ ਪਾਸੋਂ ਆਪਾਂ ਉਹਨਾਂ ਦਾ ਦੁੱਖ ਜਿਹੜਾ ਵਾ ਉਹ ਬਿਆਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਸਾਰਾ ਪਰਿਵਾਰ ਰੋ ਰਿਹਾ, ਸਾਰਾ ਪਰਿਵਾਰ ਬਰਾਗ ਦੇ ਵਿੱਚ ਹੈ, ਸਾਰਾ ਪਰਿਵਾਰ ਬਰਾਗ ਦੇ ਵਿੱਚ ਹੈ। ਇਹ ਜਗ੍ਹਾ
ਅੰਮ੍ਰਿਤਸਰ ਤਹਿਸੀਲ ਬਾਬਾ ਜੀ, ਡਾਕ ਡਾਕਖਾਨਾ ਸਾਡਾ ਚੱਲਣ ਕੀ ਜੀ।
ਗੱਲ ਅੱਗੇ ਤਾਂ।
ਮੈਂ ਇਸ ਬੱਚੇ ਵਾਸਤੇ ਇਹ ਸੋਚ ਮੈਂ ਰੱਖਦਾ ਹਾਂ ਸਰ, ਇਹਦੀ ਕੋਈ ਮਦਦ ਕੀਤੀ ਜਾਵੇ। ਜੋ ਇਹ ਇਸ ਬੰਦੇ ਨੇ ਪਿੰਡ ਦੇ ਮਤਲਬ ਜੋ ਰਿਸ਼ਤੇਦਾਰਾਂ ਕੋਲੋਂ ਗਹਿਣੇ ਗੱਟੇ ਜੋ ਵੀ ਮਤਲਬ ਰੱਖ ਕੇ, ਮੈਂ ਸੈਂਟਰ ਗੌਰਮੈਂਟ ਗਾੜੀ ਵੀ ਹੱਥ ਜੋੜ ਕੇ ਬੇਨਤੀ ਆ, ਪੰਜਾਬ ਸਰਕਾਰ ਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਵੀ ਗਰੀਬ ਦੀ ਮਦਦ ਕੀਤੀ ਜਾਵੇ। ਕੋਈ ਜੇ ਏਜੰਟ ਨੇ ਧੋਖਾ ਕੀਤਾ ਤੇ ਉੱਤੇ ਖਾਸ ਤੋਂ ਖਾਸ ਉੱਤੇ ਕਾਰਵਾਈ ਹੋਣੀ ਚਾਹੀਦੀ, ਉੱਤੇ ਪਰਚਾ ਕੱਟਿਆ ਜਾਣਾ ਚਾਹੀਦਾ ਜੀ। ਮੇਰੀ ਤੇ ਇਹੋ ਹੀ ਮੰਗ ਹੈ, ਗਰੀਬ ਗਰੀਬ ਦੀ ਇਹਦੀ ਹੱਕ ਰਸੀ ਹੋਣੀ ਚਾਹੀਦੀ ਹੈ ਸਰ।
ਹਾਂਜੀ, ਮੈਂ ਇਹੋ ਮੰਗ ਕਰਦੇ ਸਰ, ਮੇਰਾ ਸਰ ਮੇਰਾ ਸਾਰਾ ਗਹਿਣਾ, ਮੇਰਾ ਕਿਆ ਸਾਰਾ ਗਹਿਣਾ ਮੇਰੇ ਜਵਾਈ ਦਾ, ਧੀ ਦਾ, ਨੂੰਹ ਦਾ, ਪੁੱਤ ਦਾ, ਮੇਰਾ ਜੋ ਮੇਰੇ ਕੋਲ ਛਾਪ ਦੋ ਛੱਪਾਂ ਸੀ ਮੇਰੇ ਮੁੰਡੇ ਦੇ, ਸਾਰਾ ਗਹਿਣਾ ਮੇਰਾ ਵੇਖਿਆ ਵਾ, ਸਾਰਾ ਵੇਖ ਗਿਆ ਜੀ।
ਨਹੀਂ ਨਹੀਂ ਸਾਰਾ ਉਮੀਦ ਕਰਦਾ ਕੋਈ।
ਮੇਰੇ ਸਾਲਿਆਂ ਦੇ ਸਾਲੇ ਦਾ ਸੈੱਟ ਦੇਖ ਕੇ ਆਇਆ, ਮੈਂ ਕਿਹਾ ਲੱਖ ਰੁਪਇਆ ਨਹੀਂ ਬਣਦਾ। ਮੇਰੇ ਸਾਲੇ ਦੇ ਸੈੱਟ ਕੱਢ ਕੇ ਦਿੱਤਾ ਮੈਂ ਇੱਕ ਲੱਖ ਵੀਹ ਹਜ਼ਾਰ ਚੋਂ ਸੈੱਟ ਲੈ ਕੇ, ਫਿਰ ਮੈਂ ਗਾੜੀ ਡਾਕਟਰ ਨੂੰ ਪੈਸੇ ਪਾਏ ਪੌਣੇ ਚਾਰ ਲੱਖ ਰੁਪਇਆ, ਫਿਰ ਮੈਂ ਮੁੰਡਾ ਕਢਾਇਆ ਜੀ।
ਮੁੰਡੇ ਦੀ ਕਿੰਨੀ ਉਮਰ ਆ ਤੁਹਾਡੇ ਦੀ?
ਮੁੰਡੇ ਦੀ ਇੱਕੀ ਸਾਲ ਉਮਰ ਹੋ ਗਈ ਜੀ, ਇੱਕੀ ਸਾਲ ਲਾ ਲਓ।
ਏਜੰਟ ਨੇ ਤੁਹਾਨੂੰ ਕੀ ਕਹਿ ਕੇ ਭੇਜਿਆ ਕਿ ਵੀ ਮੈਂ ਤੁਹਾਡੇ ਬੱਚੇ ਨੂੰ ਇੱਕ ਨੰਬਰ ਦੇ ਵਿੱਚ ਭੇਜ ਰਿਹਾ ਵਾਂ, ਉੱਥੇ ਕੋਈ ਕੰਮ ਦਵਾਊਂਗਾ? ਕਿਹੜੇ ਤਰੀਕੇ ਦੇ ਨਾਲ ਤੁਹਾਨੂੰ ਵਿਸ਼ਵਾਸ ਦਿੱਤਾ ਉਹਨੇ?
ਸਾਨੂੰ ਉਹਦੇ ਇੱਕ ਨੰਬਰ ਜੀ ਕਿਹਾ ਸੀ ਕਿ ਬਸ ਦਸਾਂ ਵੀਹਾਂ ਮਿੰਟ, ਦਸਾਂ ਦਿਨਾਂ 'ਚ ਤੁਹਾਡਾ ਮੁੰਡਾ ਪਹੁੰਚ ਜਾਊਗਾ।
ਹੂੰ ਹੂੰ।
ਮੁੜ ਕੇ ਸਰ ਤ੍ਰੈਪਨੇ।
ਅੱਜ ਆਵਾਜ਼ੇ ਕੌਮ ਟੀਵੀ ਦੀ ਟੀਮ ਅਤੇ ਅੱਜ ਦੀ ਆਵਾਜ਼ ਦੀ ਟੀਮ ਪਿੰਡ ਕਸਾਪੁਰਾ ਵਿੱਚ ਪਹੁੰਚੀ ਆ, ਜਿੱਥੋਂ ਦਾ ਹਰਪ੍ਰੀਤ ਸਿੰਘ ਪੁੱਤਰ ਦਲੇਰ, ਜੋ ਕਿ ਕੁਝ ਮਹੀਨੇ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਸੀ। ਉਹਦੇ ਮਾਂ ਪਿਓ ਨੇ ਉਧਾਰ ਚੁੱਕ ਕੇ, ਗਹਿਣੇ ਪਾ ਕੇ ਔਰ ਬਹੁਤ ਜ਼ਿਆਦੀ ਮੁਸ਼ੱਕਤ ਕਰਕੇ ਉਸ ਨੂੰ ਬਾਹਰ ਭੇਜਿਆ ਸੀ। ਪਰ ਬੜੇ ਅਫਸੋਸ ਦੀ ਗੱਲ ਆ ਕਿ ਉਹ ਡਿਪੋਰਟ ਹੋ ਕੇ ਉਹ ਨੌਜਵਾਨ ਅੱਜ ਘਰ ਆ ਰਿਹਾ ਤੇ ਇਸ ਨਗਰ ਦੇ ਅਹ, ਸਰਪੰਚ, ਪੰਚ ਔਰ ਉਹਨਾਂ ਦਾ ਪਰਿਵਾਰ ਸਾਰਾ ਬਹੁਤ ਬੈਰਾਗ ਦੇ ਵਿੱਚ ਆ। ਪਿੰਡ ਵੀ ਬੜਾ ਬੈਰਾਗ ਦੇ ਵਿੱਚ ਆ। ਸਰਪੰਚ ਸਾਹਿਬ ਵੱਲੋਂ, ਪੰਚਾਇਤ ਵੱਲੋਂ ਬੇਨਤੀ ਆ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਮੈਂ ਬਾਬਾ ਸੁਖਵੰਤ ਸਿੰਘ, ਅੱਜ ਦੀ ਆਵਾਜ਼, ਆਵਾਜ਼ੇ ਕੌਮ, ਚੌਂਕ ਮਹਿਤਾ, ਚੰਨਣਗੇ।